ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਦੇ ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਜਿਹੜਾ ਨਾਲ ਲੱਗਦਾ ਪਿੰਡ ਕਾਕੜਾ ਦੇ ਵਿੱਚ, ਜਿੱਥੇ ਇੱਕ ਮਸ਼ਰੂਮ ਦੀ ਫੈਕਟਰੀ ਲੱਗੀ ਹੋਈ ਹੈ ਤੇ ਪਿੰਡ ਦੇ ਲੋਕਾਂ ਵੱਲੋਂ ਲਗਾਤਾਰ ਇਤਰਾਜ਼ ਕੀਤਾ ਜਾਂਦਾ ਹੈ ਤੇ ਕੁਝ ਟਾਈਮ ਪਹਿਲਾਂ ਵੀ ਸਾਨੂੰ ਜਿਹੜਾ ਹੈ ਫੋਨ ਕੀਤਾ ਜਾਂਦਾ ਹੈ, ਕਿਉਂਕਿ ਇਸ ਫੈਕਟਰੀ ਦੇ ਵੱਲੋਂ ਜਿਹੜਾ ਗੰਦਾ ਪਾਣੀ ਹੈ ਸੜਕਾਂ ਦੇ ਉੱਤੇ ਛੱਡਿਆ ਜਾਂਦਾ ਹੈ ਤੇ ਕਾਫੀ ਲੋਕ ਜਿਹੜੇ ਨੇ ਇਹ ਬਿਮਾਰੀਆਂ ਨਾਲ ਸੱਦਾ ਦੇ ਸਕਦੇ ਨੇ। ਲਗਾਤਾਰ ਉਰੋਂ ਲੋਕ ਲੰਘਦੇ ਨੇ, ਇੱਕ ਦੂਜੇ ਨੂੰ ਕੋਸਦੇ ਨੇ ਕਿ ਕਿਹੋ ਜਿਹਾ ਪਿੰਡ ਹੈ। ਲਗਾਤਾਰ ਅੱਜ ਪਿੰਡ ਦੇ ਲੋਕ ਜਿਹੜੇ ਇਕੱਠੇ ਹੋਏ ਨੇ, ਵਿੱਚ ਸਰਪੰਚ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿੰਨੇ ਕੁ ਜ਼ਿਆਦਾ ਇਹ ਖਫਾ ਹੋ ਰਹੇ ਨੇ ਔਰ ਇਹ ਮਸਲਾ ਕੀ ਹੈ। ਸਰਪੰਚ ਸਾਹਿਬ, ਕੀ ਕਹੋਗੇ, ਵਜ੍ਹਾ ਕੀ ਹੈ ਅਸਲ 'ਚ ਇਹ?
ਇਹ ਨਾ ਆਪਣਾ ਜੀ ਕਾਕੜੇ ਪਿੰਡ ਤੋਂ 100 ਮੀਟਰ ਦੀ ਦੂਰੀ ਤੇ ਇਹ ਫੈਕਟਰੀ ਪੈਂਦੀ ਹੈ, ਜਿਹਦਾ ਨਾ ਤਾਂ ਕੋਈ ਬੋਰਡ ਇੱਥੇ ਲੱਗਾ ਹੋਇਆ ਜਦੋਂ ਦੀ ਫੈਕਟਰੀ ਲੱਗੀ ਹੋਈ ਹੈ ਜੀ। ਇਹ ਵੀ ਗੈਰ ਕਾਨੂੰਨੀ ਹੈ। ਦੂਜਾ ਇਹ ਅੰਦਰੋਂ ਸਾਰਾ ਜਿੰਨਾ ਵੀ ਗੰਦਾ ਮੰਦਾ ਪਾਣੀ ਆਉਂਦਾ, ਸਾਰਾ ਸੜਕ ਤੇ ਆਉਂਦਾ ਜੀ। ਸੜਕ ਤੇ ਪਾਣੀ ਆਉਣ ਕਾਰਨ ਇੱਥੋਂ ਬੱਚੇ ਜਾਂਦੇ ਨੇ ਸਕੂਲ 'ਚ, ਉਹ ਡੇਲੀ ਇੱਥੇ ਕੋਈ ਨਾ ਕੋਈ ਬੱਚਾ ਸਾਡਾ ਡਿੱਗ ਪੈਂਦਾ ਹੈ। ਉਦੋਂ ਬਾਅਦ ਉਹਨੂੰ ਚੱਕ ਕੇ ਵਿਚਾਰੇ ਨੂੰ ਫਿਰ ਘਰ ਚੇਂਜ ਕੱਪੜੇ ਕਰਾ ਕੇ ਸਕੂਲ 'ਚ ਛੱਡਣਾ ਪੈਂਦਾ ਜੀ। ਕਈ ਕਿਸੇ ਨਾਲ ਕਈ ਵਾਰ ਵਾਕਾ ਵੀ ਹੋ ਜਾਂਦਾ, ਕੋਈ ਵਿਚਾਰੇ ਦੇ ਸੱਟ ਫੇਟ ਲੱਗ ਜਾਂਦੀ ਹੈ। ਹੁਣ ਬਜ਼ੁਰਗ ਬੰਦਾ, ਇੱਥੇ ਚਾਰ ਪਿੰਡ ਲੰਘਦੇ ਨੇ ਜੀ, ਹੁਣ ਕਿਵੇਂ ਲੰਘੂਗਾ ਇੰਨੇ ਪਾਣੀ 'ਚ? ਬਿਲਕੁਲ ਗੰਦਾ ਪਾਣੀ ਅੰਦਰੋਂ ਆਉਂਦਾ ਹੈ। ਤੁਸੀਂ ਆ ਦਿਖਾ ਵੀ ਦਿੱਤਾ ਤੁਹਾਨੂੰ ਮੌਕਾ, ਅੰਦਰ ਜਾ ਕੇ ਤੁਸੀਂ ਦੇਖਿਓ ਮੱਛਰ ਕਿਵੇਂ ਫੈਲ ਰਿਹਾ ਹੈ, ਨਿਰਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਸਾਡੇ ਪਿੰਡ ਕਾਕੜੇ ਪਹਿਲਾਂ ਪੰਜ ਮੌਤਾਂ ਕੈਂਸਰ ਨਾਲ ਹੋ ਚੁੱਕੀਆਂ ਨੇ, ਜੋ ਕਿ ਪਾਣੀ ਧਰਤੀ 'ਚ ਵੀ ਪਾ ਰਹੇ ਨੇ।
ਕਹਿਣ ਦਾ ਮਤਲਬ ਧਰਤੀ 'ਚ ਪਾਣੀ ਪਾ ਰਹੇ ਨੇ।
ਹਾਂ, ਉਹ ਵੀ ਪਾ ਰਹੇ ਨੇ ਤੇ ਬਾਕੀ ਜਿਹੜਾ ਵੱਧਦਾ ਇੱਧਰ ਸੜਕ ਤੇ ਕੱਢੀ ਜਾਂਦੇ ਨੇ। ਆਹ ਵੇਖੋ, ਇੰਨੇ ਇੰਨੇ ਟੋਏ ਪਏ ਹੋਏ ਨੇ, ਇੱਥੋਂ ਲੰਘ ਸਕਦਾ ਕੋਈ ਬੰਦਾ?
ਕਹਿਣ ਦਾ ਭਾਵ ਸੜਕ ਇਹਨਾਂ ਨੇ ਖਰਾਬ ਕਰੀ ਹੈ?
ਹਾਂ, ਇਹਨਾਂ ਨੇ ਕਰੀ ਹੈ ਜੀ। ਤੁਸੀਂ ਦੱਸੋ, ਪ੍ਰਸ਼ਾਸਨ ਨੂੰ ਅਸੀਂ ਤਾਂ ਬੇਨਤੀ ਕਰਨਾ ਕਿ ਇੱਧਰ ਧਿਆਨ ਦੇਣ, ਇਹਨਾਂ ਦੀ ਫੈਕਟਰੀ ਨੂੰ ਜੰਦਰਾ ਲੱਗਣਾ ਚਾਹੀਦਾ।
ਠੀਕ।
ਇੰਨਾ ਬੁਰਾ ਹਾਲ ਕੀਤਾ ਹੋਇਆ ਹੈ। ਇੱਥੇ ਆਪਣਾ ਕੋਈ ਸਾਡੇ ਕਾਕੜੇ 'ਚ ਪ੍ਰੋਗਰਾਮ ਹੁੰਦਾ ਹੈ, ਉੱਥੇ ਨਿਰੀ ਸਮੈਲ ਇਹਦੀ ਜਾਂਦੀ ਹੈ। ਜਦੋਂ ਪ੍ਰੋਗਰਾਮ ਹੁੰਦਾ, ਉੱਥੇ ਕੋਈ ਬੰਦਾ ਰੋਟੀ ਨਹੀਂ ਖਾ ਸਕਦਾ। ਆਹ ਸਕੂਲ ਪੈਂਦਾ ਸਾਡਾ ਨਾਲ 150 ਮੀਟਰ, ਨਾਲ ਹੀ ਗੁਰੂ ਘਰ ਹੈ। ਉੱਥੇ ਬੱਚਿਆਂ ਦਾ ਇੰਨਾ ਬੁਰਾ ਹਾਲ ਹੈ, ਮੈਨੂੰ ਟੀਚਰਾਂ ਨੇ 50 ਵਾਰ ਕਹਿ ਲਿਆ, ਕਹਿੰਦੇ ਜੀ ਇਹਦਾ ਹੱਲ ਕਰੋ। ਹੁਣ ਦੱਸੋ, ਅਸੀਂ ਆ ਪਿੰਡ ਦੇ ਨਿਵਾਸੀ ਆਏ ਆ ਕਾਕੜੇ ਤੋਂ, ਮੈਂ ਸਰਪੰਚ ਆ, ਜਮਾਲਪੁਰ ਤੋਂ ਆਏ ਨੇ ਕਰਨੈਲ ਸਰਪੰਚ ਜੀ, ਫਤਿਹਪੁਰ ਤੋਂ ਸਰਪੰਚ ਨੇ ਤੇ ਆ ਬਾਕੀ ਆਪਣਾ ਕਿਸਾਨ ਯੂਨੀਅਨ ਦੇ ਆਗੂ ਨੇ।
ਆਸਾਰ ਕੀ ਲੱਗਦੇ ਨੇ, ਕਿੰਨਾ ਕੁ ਟਾਈਮ ਤੋਂ ਚੱਲ ਰਹੀ ਹੈ ਇਹ?
ਇਹ ਤਾਂ ਕਾਫੀ ਟਾਈਮ ਹੋ ਗਿਆ ਜੀ, 5-7 ਸਾਲ ਹੋ ਚੱਲੇ ਨੇ, ਉਸ ਤੋਂ ਵੀ ਵੱਧ ਟਾਈਮ ਹੋ ਗਿਆ ਹੋਣਾ। ਉਦੋਂ ਦਾ ਇੱਥੇ ਕੋਈ ਬੋਰਡ ਨਹੀਂ ਲੱਗਾ ਹੈਗਾ, ਤੁਸੀਂ ਦੇਖ ਸਕਦੇ ਹੋ, ਬਿਨਾਂ ਉਹਦੇ ਤੋਂ ਇਹ ਕੰਮ ਚਲਾ ਰਹੇ ਨੇ। ਕਿਸੇ ਨੂੰ ਪਤਾ ਨਹੀਂ ਹੈਗਾ ਇਹਦਾ ਨਾਮ ਕੀ ਹੈ। ਜੇ ਇੱਕ ਵੀ ਬੰਦਾ ਦੱਸ ਦੇ ਤਾਂ ਆਪਾਂ ਦੇਣਦਾਰ ਹਾਂ ਜੀ।
ਠੀਕ।
ਇੱਥੋਂ ਸਕੂਟਰੀ ਕੱਢ ਕੇ
ਦੇਖ ਸਕਦੇ ਹੋ ਕਿ ਜਿਹੜੇ ਉਸ ਪਿੰਡ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ, ਕਿਹਾ ਜਾ ਰਿਹਾ ਹੈ ਕਿ ਇਸ ਫੈਕਟਰੀ ਦਾ ਜਿਹੜਾ ਹਾਲ ਹੀ ਇੰਨਾ ਕੁ ਮਾੜਾ ਹੈ ਤੇ ਇੱਥੇ ਜਿਹੜਾ ਗੰਦਾ ਪਾਣੀ ਛੱਡਿਆ ਜਾਂਦਾ ਤੇ ਲਵੇ ਤਵੇ ਜਿਹੜੇ ਸਕੂਲ ਵੀ ਨੇ ਤੇ ਇੱਕ ਗੁਰੂ ਘਰ ਵੀ ਬਣਿਆ ਹੋਇਆ ਹੈ। ਕਹਿੰਦੇ ਰੋਟੀ ਖਾਣੀ ਵੀ ਇੰਨੀ ਕੁ ਔਖੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਕੈਂਸਰ ਦੇ ਨਾਲ ਕੁਝ ਜਿਹੜੇ ਲੋਕ ਵੀ ਨੇ ਇਸ ਪਿੰਡ ਦੇ ਵਿੱਚੋਂ ਆਪਣੀ ਜਿਹੜੀ ਜੀਵਨ ਲੀਲਾ ਉਹ ਖਤਮ ਕਰ ਜਾਂਦੇ ਨੇ, ਕਿਉਂਕਿ ਜਦੋਂ ਅਜਿਹੀਆਂ ਬਿਮਾਰੀਆਂ ਲੱਗਣਗੀਆਂ ਤਾਂ ਐਟੋਮੈਟਿਕਲੀ ਇਹ ਪਾਣੀ ਨਾਲ ਹੋਰ ਵੀ ਲੋਕ ਜਿਹੜੇ ਨੇ ਲਪੇਟ ਦੇ ਵਿੱਚ ਆ ਸਕਦੇ ਨੇ। ਹੋਰ ਵੀ ਇਸ ਪਿੰਡ ਦੇ ਵਿੱਚ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਇੰਨੇ ਕੁ ਲੋਕ ਜੇ ਖਫਾ ਹੋਣਗੇ ਇੱਕੋ ਲਖਤ ਤਾਂ ਪਿੰਡ ਦੇ ਵਿੱਚ ਰਹਿਣਾ ਕਿੱਦਾਂ ਮੌਜੂਦ ਹੋਏਗਾ, ਇਹ ਤੁਸੀਂ ਸਾਰੇ ਹੀ ਸਮਝਦਾਰ ਹੋ। ਹਾਂਜੀ, ਕੀ ਕਹੋਗੇ ਜੀ?
ਮੈਂ ਸ਼ੇਰ ਸਿੰਘ ਕਾਕੜਾ, ਕਿਰਤੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਸਮਾਣਾ ਜੀ। ਤੇ ਇਹ ਜਿਹੜੀ ਫੈਕਟਰੀ ਲੱਗੀ ਹੈ ਜੀ, ਇਹ 5-7 ਸਾਲ ਤੋਂ ਇੱਥੇ ਫੈਕਟਰੀ ਲੱਗੀ ਹੈ। ਉਸ ਵੇਲੇ ਅਸੀਂ ਇਹਨਾਂ ਨੂੰ ਪੁੱਛਿਆ ਸੀ ਵੀ ਇਹ ਕੀ ਪ੍ਰੋਜੈਕਟ ਲਾ ਰਹੇ ਹੋ? ਇਹਨਾਂ ਨੇ ਇੱਕ ਵਾਰ ਨਹੀਂ ਕਿਹਾ ਕਿ ਅਸੀਂ ਮਸ਼ਰੂਮ ਵਾਲੀ ਫੈਕਟਰੀ ਲਾਉਣੀ ਹੈ। ਇਹਨਾਂ ਨੂੰ ਪਤਾ ਸੀ ਕਿ ਇਹਦਾ ਵਿਰੋਧ ਹੋਏਗਾ। ਇਹ ਕਹਿੰਦੇ ਜੀ ਅਸੀਂ ਕੋਲਡ ਸਟੋਰ ਬਣਾਉਣਾ ਹੈ, ਕਦੇ ਕੁਛ, ਕਦੇ ਕੁਛ।
ਕਦੇ ਕੁਰਕੁਰੇ।
ਵੀ ਹਾਂਜੀ, ਹਾਂਜੀ, ਹਾਂਜੀ।
ਕਹਿਣ ਦਾ ਮਤਲਬ ਟੋਪੀ ਪਾ ਕੇ ਸਟੋਰ ਬਣਾਇਆ ਹੈ।
ਤੇ ਇਹ ਬਾਅਦ ਚ ਇਹਨਾਂ ਨੇ ਇਹ ਚੀਜ਼ ਲਾਤੀ, ਮਸ਼ਰੂਮ ਫੈਕਟਰੀ ਬਣਾਤੀ। ਤੇ ਇਹ ਜਿਹੜੀ ਫੈਕਟਰੀ ਲਾਈ ਹੈ, ਇਹਦੀ ਇੰਨੀ ਗੰਦੀ ਸਮੈਲ ਹੈ ਕਿ ਸਾਡਾ ਜਿਊਣਾ ਦੁਰਲਭ ਹੋਇਆ ਪਿਆ ਹੈ। ਸਾਡੇ ਡੰਗਰ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਮੱਖੀ ਡੰਗਰਾਂ ਨੂੰ ਤੋੜ ਤੋੜ ਖਾ ਰਹੀ ਹੈ। ਤੇ ਜਦੋਂ ਇਸ ਪਾਸੇ ਦੀ ਹਵਾ ਜਾਂਦੀ ਹੈ ਤੇ ਸਾਡੇ ਬੱਚੇ ਤੜਫਦੇ ਨੇ ਕਿ ਇੰਨੀ ਗੰਦੀ ਸਮੈਲ ਇਹ ਕਿੱਥੋਂ ਆ ਰਹੀ ਹੈ। ਬਈ ਅਸੀਂ ਕਿਹਾ, ਆਹ ਦੇਖੋ ਸਾਡੇ ਆ ਮੁੱਢ ਤੇ ਇੱਥੇ ਅਜੈਬ ਸਿੰਘ ਰਾਈ ਮਾਜਰੇ ਤੋਂ ਸੀ, ਜਿਹਨੇ ਇਹ ਜ਼ਮੀਨ ਦਿੱਤੀ ਸੀ, ਤੇ ਉਹ ਆਪਣਾ ਇੱਥੇ ਫੈਕਟਰੀ ਲੱਗੀ ਹੈ ਤੇ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ।
ਖਮਿਆਜਾ ਭੁਗਤਣ ਦੀਆਂ ਗੱਲਾਂ ਹੋ ਰਹੀਆਂ, ਭਾਜੀ ਕੀ ਕਹੋਗੇ, ਕੀ ਵਜ੍ਹਾ ਲੱਗ ਰਹੀ ਹੈ?
ਮੈਂ ਸਰਪੰਚ ਕਰਨੈਲ ਸਿੰਘ ਪਿੰਡ ਜਮਾਲਪੁਰ ਤੋਂ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ 5-7 ਸਾਲ ਤੋਂ ਫੈਕਟਰੀ ਲੱਗੀ ਆ ਇੱਥੇ। ਜਿਹੜਾ ਇਹਨਾਂ ਦਾ ਗੰਦਾ ਪਾਣੀ ਆ, ਸਾਡੀ ਸੜਕਾਂ ਇਹਨਾਂ ਨੇ ਖਰਾਬ ਕੀਤੀਆਂ। ਸਾਡੇ ਨਾਲ ਦੇ ਪਿੰਡ ਫਤਿਹਪੁਰ, ਕਾਕੜਾ, ਲਾਲਗੜ੍ਹ, ਉਧਰੋਂ ਬੱਚੇ ਆਉਂਦੇ ਨੇ ਸਾਡੇ ਟੋਡਰਪੁਰ ਸਕੂਲ 'ਚ ਜੀ। ਸੀਨੀਅਰ ਸੈਕੰਡਰੀ ਸਕੂਲ ਆ, ਇੱਥੇ ਆ ਕੇ ਬੱਚੇ ਗਿਰਦੇ ਨੇ ਜੀ, ਉਹਨਾਂ ਦੇ ਕੱਪੜੇ ਖਰਾਬ ਹੁੰਦੇ ਨੇ। ਇਹਨਾਂ ਨੂੰ ਕਈ ਵਾਰੀ ਸਮਝਾਉਣ ਤੇ ਬਾਅਦ ਵੀ ਮੇਰੇ ਪਿੰਡ ਦੇ ਲੜਕਿਆਂ ਨੇ ਆ ਜ਼ਮੀਨ ਲਈ ਆ, ਉਹਨਾਂ ਦੇ ਸਾਰਾ ਗੰਦਾ ਪਾਣੀ ਉਹਨਾਂ ਦੀ ਪੈਲੀ 'ਚ ਜਾਂਦਾ ਜੀ।
ਸਾਹਮਣੇ ਤੁਹਾਡੀ ਪੈਲੀ?
ਆਹ ਪੈਲੀ ਸਾਹਮਣੇ ਆ ਜੀ। ਇਹ ਵੀ ਬੱਚਾ, ਉਹਦਾ ਪਿਤਾ ਵੀ ਹੈ ਨਹੀਂ, ਉਹ ਬੱਚੇ ਦੀ ਪੈਲੀ ਖਰਾਬ ਕਰ ਰਹੇ ਨੇ ਪਾਣੀ ਗੇਰ ਕੇ। ਤੇ ਪਿੱਛੇ ਇੱਕ ਹਰਮਨ ਸਿੰਘ ਆ ਮੁੰਡਾ, ਉਹਨੇ ਉਹਦੇ ਪਾਈਪ ਲਾਏ ਹੋਏ ਨੇ ਜੀ ਪਿੱਛੇ ਫੈਕਟਰੀ ਦੇ।
ਠੀਕ ਹੈ।
ਠੀਕ ਹੈ ਜੀ।
ਪੈਪ ਲਾਏ ਹੋਏ ਨੇ ਫੈਕਟਰੀਆਂ 'ਚ, ਹਾਲਾਤ ਕੀ ਨੇ ਜੀ? ਤੁਸੀਂ ਉਸ ਪਿੰਡ ਦੇ ਮੌਜੂਦ ਵਿੱਚ ਰਹਿੰਦੇ ਹੋ।
ਹਾਲਾਤ ਤਕਰੀਬਨ ਸਾਡੇ ਪਿੰਡਾਂ ਦੇ ਬਹੁਤ ਮਾੜੇ, ਕਿਉਂਕਿ ਜਿੰਨੀ ਇੱਥੋਂ ਸਮੈਲ ਜਾਂਦੀ ਪਿੰਡਾਂ ਨੂੰ ਸਾਡਿਆਂ ਨੂੰ, ਜਾਂ ਮੱਖਰ ਮੱਛਰ ਜਿੰਨੇ ਵੀ ਪੈਦਾ ਹੋ ਰਹੇ ਸਾਰੇ ਪਿੰਡਾਂ ਨੂੰ ਪਹੁੰਚਦੀ ਹੈ। ਡੰਗਰ, ਮਤਲਬ ਲੋਕ, ਬੱਚੇ ਸਾਰੇ ਪਰੇਸ਼ਾਨ ਨੇ। ਇੱਥੋਂ ਜਿਹੜਾ ਵੀ ਰਾਹਗੀਰ ਲੰਘਦਾ ਉਹ ਵੀ ਪਰੇਸ਼ਾਨ, ਉਹ ਵੀ ਸਾਨੂੰ ਵੀ ਨਾਲ ਗਾਲਾਂ ਕੱਢਦੇ ਨੇ ਕਿ ਤੁਸੀਂ ਇਹ ਕੀ ਤੁਹਾਡੇ ਲਾਈ ਹੋਈ ਆ, ਬੁਰੇ ਹਾਲ ਨੇ ਤੁਸੀਂ ਹਾਲਾਤ ਨੇ। ਉੱਤੋਂ ਸਾਨੂੰ ਤਾਂ ਕੁਛ ਨਾ ਕੁਛ ਨਾ, ਠੀਕ ਹੈ, ਇਹਨਾਂ ਨੂੰ ਵੀ ਕੁਛ ਨਾ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ ਫੈਕਟਰੀ
ਮੰਗ ਇਹੀ ਕਰਨਾ ਚਾਹੁੰਦੇ ਜਾਂ ਤੇ ਇਹਦਾ ਹੱਲ ਹੋਵੇ ਜਾਂ ਇਹ ਫੈਕਟਰੀ ਬੰਦ ਕੀਤੀ ਜਾਵੇ।
ਠੀਕ। ਦੇਖ ਸਕਦੇ ਹੋ ਕਿ ਪਿੰਡ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਂ ਤਾਂ ਇਸ ਦੀ ਸੜਕ ਦਾ ਕੋਈ ਹੱਲ ਹੋਣਾ ਚਾਹੀਦਾ, ਕਿਉਂਕਿ ਇਹਨਾਂ ਵੱਲੋਂ ਹੀ ਜਿਹੜਾ ਪਾਣੀ ਸਿੱਟ ਸਿੱਟ ਕੇ ਸੜਕ ਦਾ ਜਿਹੜਾ ਸੱਤਿਆਨਾਸ਼ ਕਰਿਆ ਹੈ, ਕਿਉਂਕਿ ਆਲੇ ਦੁਆਲੇ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਪੈਲੀਆਂ ਨੇ, ਉਹਨਾਂ ਦੇ ਵਿੱਚੋਂ ਇਹ ਫੈਕਟਰੀ ਵੱਲੋਂ ਜਿਹੜਾ ਗੰਦਾ ਪਾਣੀ ਛੱਡਿਆ ਜਾਂਦਾ ਹੈ। ਜਦੋਂ ਉਹੀ ਫਸਲ ਪਲ ਕੇ ਤਿਆਰ ਹੁੰਦੀ ਹੈ ਤਾਂ ਉਹੀ ਫਸਲ ਦੇ ਨਾਲ ਕਿੰਨਿਆਂ ਕੁ ਲੋਕਾਂ ਨੂੰ ਜਿਹੜੀ ਬਿਮਾਰੀ ਲੱਗੇਗੀ, ਇਹ ਵੀ ਤੁਸੀਂ ਸਾਰੇ ਸਮਝਦਾਰ ਹੋ। ਦੇਖਦੇ ਹਾਂ ਕਦੋਂ ਤੱਕ ਪ੍ਰਸ਼ਾਸਨ ਜਿਹੜਾ ਏਸੀ ਵਾਲੇ ਕਮਰਿਆਂ ਤੱਕ ਹੀ ਮਸਰੂਫ ਰਹਿੰਦਾ ਹੈ ਜਾਂ ਇਹਨਾਂ ਫੈਕਟਰੀ ਵਾਲਿਆਂ ਦੇ ਉੱਪਰ ਵੀ ਕੋਈ ਕਾਰਵਾਈ ਕਰਦਾ ਹੈ। ਇਹ ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਜਦੋਂ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ ਤਾਂ ਇਹ ਜਿਹੜਾ ਗੰਦ ਹੈ ਫਟਾਫਟ ਜਿਹੜਾ ਟਰੈਲੀਆਂ ਦੇ ਵਿੱਚ ਪਾਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਪਰ ਕਿੰਨੀ ਕੁ ਜਿਹੜੀ ਇਹ ਗੰਦਗੀ ਹੋਏਗੀ ਪਿੰਡ ਦੇ ਵਿੱਚ, ਤੁਸੀਂ ਸਾਰੇ ਸਮਝਦਾਰ ਹੋ। ਔਰ ਇਹ ਉਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਫੈਕਟਰੀ ਦੇ ਵਿੱਚੋਂ ਗੰਦਾ ਪਾਣੀ ਔਰ ਜਿਹੜਾ ਡੰਗਰ ਦਾ ਜਿਹੜਾ ਹੁੰਦਾ ਹੈ ਗੋਹਾ ਵਗੈਰਾ, ਉਹ ਸਾਰਾ ਇਹ ਸੜਕਾਂ ਦੇ ਉੱਤੇ ਪਹੁੰਚਦਾ ਤੇ ਲੋਕ ਇਸੇ ਪਾਣੀ ਦੇ ਨਾਲ ਡਿੱਗਦੇ ਨੇ। ਤੇ ਕਿਉਂਕਿ ਸੜਕਾਂ ਦੇ ਉੱਤੇ ਲਗਾਤਾਰ ਜਿਹੜੀ ਤਿਲਕਣ ਬਣ ਜਾਂਦੀ ਹੈ ਔਰ ਫੈਕਟਰੀ ਦੇ ਵਿੱਚ ਮੱਛਰ ਇੰਨਾ ਕੁ ਹੈ, ਤੁਹਾਨੂੰ ਦੱਸ ਵੀ ਨਹੀਂ ਸਕਦੇ। ਪਰ ਆ ਥਾਂ ਥਾਂ ਤੇ ਜਿਹੜਾ ਪਿੰਡ ਦੇ ਵਿੱਚ ਮੱਛਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਮੱਛਰ ਹੈ ਔਰ ਕੀ ਹਾਲਾਤ ਕੀ ਨੇ ਜਿਹੜੇ ਤੁਸੀਂ ਇਹ ਸਾਰੇ ਸਮਝਦਾਰ ਹੋ। ਇੰਨੀ ਕੁ ਗੰਦਗੀ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਨੂੰ ਜਿਹੜੀ ਮਸ਼ਰੂਮ ਖਵਾਈ ਜਾਂਦੀ ਹੋਣੀ, ਇਹ ਤੁਸੀਂ ਸਾਰੇ ਹੁਣ ਸਮਝਦਾਰ ਹੋ। ਜਿਹੜੇ ਲੋਕ ਮਸ਼ਰੂਮ ਦੇ ਪਕੌੜਿਆਂ ਦੇ ਸ਼ੌਕੀਨ ਨੇ, ਉਹ ਜਿਹੜੀਆਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲੈਣ ਕਿ ਜਿੰਨਾ ਕੁ ਤੁਹਾਨੂੰ ਜਿਹੜਾ ਗੰਦ ਖਵਾਇਆ ਜਾਂਦਾ ਹੈ। ਇਹ ਜਿਹੜੀਆਂ ਤੁਹਾਨੂੰ ਪਿੰਡ ਦੀਆਂ ਅਸੀਂ ਤਸਵੀਰਾਂ ਨੇ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਫਾਈ ਦੇਖ ਸਕਦੇ ਹੋ ਕਿ ਕਿੰਨੀ ਕੁ ਜ਼ਿਆਦਾ ਹੈ। ਇਹ ਤਾਂ ਇੰਨੀ ਕੁ ਜ਼ਿਆਦਾ ਸਫਾਈ ਹੈ ਫੈਕਟਰੀ ਦੇ ਵਿੱਚ, ਕਹਿੰਦੇ ਵੀ ਲੋਕ ਹੀ ਬੜੇ ਖੁਸ਼ ਹੋ ਰਹੇ ਨੇ। ਉਹ ਤਸਵੀਰ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਸੜਕਾਂ ਤੱਕ ਜਿਹੜੀ ਇਹ ਮਸ਼ਰੂਮ ਹੈ ਗੰਦੀਆਂ ਸਿੱਟੀਆਂ ਜਾਂਦੀਆਂ ਨੇ ਤੇ ਇਹਨਾਂ ਤੋਂ ਹੀ ਤਿਲਕ ਕੇ ਜਿਹੜੇ ਲੋਕ ਨੇ ਗਿਰਦੇ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਹੰਸਰਾਜ।
ਹੰਸਰਾਜ ਜੀ, ਇੰਨੀ ਫੈਕਟਰੀ ਦੇ ਵਿੱਚ ਗੰਦਗੀ, ਵਜ੍ਹਾ ਕੀ ਹੈ?
ਗੱਲ ਇਹ ਹੈ ਜੀ, ਕਈ ਵਾਰੀ ਨਾ ਜਦੋਂ ਇਹਦਾ ਪਾਣੀ ਇਕੱਠਾ ਬਾਰਿਸ਼ ਕਾ ਆ ਕੇ ਇਹਦੇ ਵਿੱਚ ਰਲ ਕੇ ਜਾਂਦਾ, ਤਾਂ ਥੋੜਾ ਮੋਟਾ ਇਹਦੇ 'ਚ ਮੁਸ਼ਕ ਆਣੀ ਆਣੀ ਸੁਭਾਵਿਕ ਆ ਜੀ।
ਨਹੀਂ, ਥੋੜੀ ਮੋਟੀ ਤਾਂ ਤੁਹਾਡਾ ਮਤਲਬ ਠੀਕ ਹੈ, ਅੰਦਰ ਇੰਨਾ ਮੱਛਰ, ਇੰਨੀ ਗੰਦਗੀ ਨਜਾਇਜ਼, ਇਹ ਤਾਂ ਨਹੀਂ ਮੈਂ ਸਮਝਦਾ ਜੀ ਥੋੜੇ ਟਾਈਮ ਦੀ ਹੈ।
ਗੱਲ ਇਹ ਹੈ ਜੀ, ਜਦੋਂ ਆਪਾਂ ਰੇਹ ਬਣਾਉਂਦੇ ਆ ਨਾ ਇਹਦਾ, ਥੋੜਾ ਮੋਟਾ ਇਹਦੇ 'ਚ ਤਾਂ ਹੋਏਗਾ ਹੀ ਰੇਹ। ਜਦੋਂ ਆਪਾਂ ਚਾਹੇ ਡੰਗਰਾਂ ਕੇ ਵਾੜੇ 'ਚ ਵੜ ਜਾਈਏ, ਮੁਸ਼ਕ ਤਾਂ ਉੱਥੋਂ ਵੀ ਆਏਗੀ ਜੀ।
ਤੁਸੀਂ ਕਹਿ ਰਹੇ ਹੋ ਡੰਗਰਾਂ ਦੇ ਵਾੜੇ 'ਚ ਵੜ ਜਾਓ, ਨਾਲ ਵਾਲੀ ਜ਼ਮੀਨਾਂ ਦੇ ਵਿੱਚ ਪਾਣੀ ਜਿਹੜਾ ਤੁਹਾਡੀ ਫੈਕਟਰੀ ਵੱਲੋਂ ਛੱਡਿਆ ਜਾਂਦਾ ਜੀ?
ਪਾਣੀ ਐ ਜੀ, ਉਹ ਛੱਡਿਆ ਨਹੀਂ ਜਾਂਦਾ ਹੈਗਾ। ਪਾਣੀ ਜਦੋਂ ਬਾਰਿਸ਼ ਆਉਂਦੀ ਹੈ ਨਾ, ਉਹਦੇ ਨਾਲ ਰਲ ਕੇ ਵਗ ਜਾਂਦਾ।
ਉਹਦੇ ਨਾਲ ਰਲ ਕੇ ਵਗ ਜਾਂਦਾ ਹੈ। ਤੇ ਜਿਹੜਾ ਸੜਕਾਂ ਤੇ ਉਹ ਵੀ ਤੁਸੀਂ ਨਹੀਂ ਛੱਡਦੇ ਫਿਰ?
ਅਸੀਂ ਨਹੀਂ ਛੱਡਦੇ ਹੈਗੇ, ਪਾਣੀ ਜਾਂਦਾ ਤਾਂ।
ਪੈਪ ਨਾਲ ਫਿਰ ਕੱਢ ਕਿਉਂ ਰਹੇ ਸੀਗੇ?
ਇਹ ਸੜਕ ਨੀਵੀਂ ਆ।
ਪੈਪ ਨਾਲ ਕੱਢ ਕਿਉਂ ਰਹੇ ਸੀ, ਮੈਂ ਇਹ ਚੀਜ਼ ਪੁੱਛ ਰਿਹਾ।
ਇਹਦੇ 'ਚ ਮਿੱਟੀ ਪਵਾ ਕੇ ਆਪਾਂ
ਅੱਜ ਬਾਰਿਸ਼ ਹੋ ਗਈ ਹੈ, 2 ਦਿਨ ਹੋ ਗਏ ਨੇ।
ਕਰਾ ਕੇ ਰਵਾਂਗੇ।
ਇਹ ਫੈਕਟਰੀ ਬੰਦ ਕਰਾ ਕੇ ਰਹਾਂਗੇ।
ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਇੱਧਰ।